ਜਿਹੜੀਆਂ ਬੀਬੀਆਂ ਕਹਿੰਦੀਆਂ ਅਸੀਂ ਬਹੁਤ ਅੰਮ੍ਰਿਤਧਾਰੀ ਆਂ, ਉਹ ਆਪ ਤੁਸੀਂ ਵੇਖ, ਆਹ ਹੁਣ ਆਹ ਰੱਖੜੀ ਆਉਣੀ ਸੁੱਖ ਨਾਲ, ਵੇਖਿਓ ਕਿੱਦਾਂ ਗੱਡੀਆਂ ਜਾਂਦੀਆਂ ਸ਼ੂਕਦੀਆਂ ਪੇਕਿਆਂ ਨੂੰ। ਕੀ ਬਣਨਾ ਜੀ ਉਹ ਭਲਾ? ਕਿੱਦਾਂ ਵੀ ਮਹਾਰਾਜ ਦੇ ਪੀੜ੍ਹੇ ਨਾਲ ਵੀ ਰੱਖੜੀ, ਗੱਡੀ ਦੇ ਸਟੀਅਰਿੰਗ ਨਾਲ ਵੀ ਰੱਖੜੀ, ਸਾਈਕਲ ਦੇ ਹੈਂਡਲ ਨਾਲ ਵੀ ਰੱਖੜੀ। ਕਈਆਂ ਭੈਣਾਂ ਭੱਜੇ ਜਾਣਾ। ਹੁਣ ਤੇ ਹਾਲਾਤ ਇੱਦਾਂ ਦੇ ਬਣ ਗਏ, ਭੈਣ ਰੱਖੜੀ ਲੈ ਕੇ ਜਾਂਦੀ ਹੈ ਤੇ ਮਾਂ ਆਂਹਦੀ ਹੈ, ਪੁੱਤ, ਸੱਸ ਉਹਦੀ ਪੀਣ ਲੱਗ ਪਿਆ ਸਮੈਕ, ਇਹਨੂੰ ਸਮਝਾ ਕੇ ਜਾ ਕੁਝ, ਫਿਰ ਵੀ ਰੱਖੜੀ ਬੰਨ੍ਹਦੀ ਹੈ। ਹੁਣ ਉਹ ਗਾੜੀਓਂ ਭਰਾ ਕਹਵੇ, ਭੈਣਾ, ਵੀਰਾ ਪੈਸੇ ਦੇ, ਕਹਿੰਦਾ, ਭੈਣਾ ਤੂੰ ਦੇ, ਦੋ ਦਿਨਾਂ ਦਾ ਕੋਟਾ ਪੂਰਾ ਹੋ ਜੂ ਮੇਰਾ। ਹੁਣ ਉਹ ਭੈਣ ਨੂੰ ਫੇਰ ਵੀ ਸਮਝ ਨਹੀਂ ਆ ਰਹੀ। ਹੁਣ ਭੈਣ ਐਸਐਸਪੀ ਹੋਵੇ ਤੇ ਭਰਾ ਨੂੰ ਜਾ ਕੇ ਕਹਵੇ, ਲੈ ਮੈਂ ਤੇਰੇ ਰੱਖੜੀ ਬੰਨ੍ਹਾਂ, ਐਸਐਸਪੀ ਤਾਂ ਦੂਜਿਆਂ ਦੀ ਰੱਖਿਆ ਕਰਦੀ ਹੈ। ਮੰਨ ਲਓ ਜੱਜ ਹੋਵੇ ਭੈਣ, ਸਕੂਲ 'ਚ ਟੀਚਰ ਹੋਵੇ ਭੈਣ, ਦੂਰ ਕੀ ਜਾਣਾ, ਕਈਆਂ ਘਰਾਂ 'ਚ ਭੈਣ ਭਰਾ ਨਾਲੋਂ 7-8 ਸਾਲ ਵੱਡੀ ਹੁੰਦੀ ਹੈ ਤੇ ਉਹ ਭੈਣ ਆਪਣੇ ਛੋਟੇ ਭਰਾ ਨੂੰ ਪੜ੍ਹਾਉਂਦੀ ਵੀ ਰਹਿੰਦੀ ਆ, ਉਹਨੂੰ ਨਵ੍ਹਾਉਂਦੀ ਵੀ ਆ, ਕਿਉਂਕਿ ਉਮਰ ਦਾ ਫਰਕ ਬੜਾ ਹੁੰਦਾ। ਉਹ ਵੀ ਭੈਣ ਆਪਣੇ ਨਿੱਕੇ ਜਿਹੇ ਭਰਾ ਨੂੰ ਕਹਿੰਦੀ, ਤੂੰ ਮੇਰੀ ਰੱਖਿਆ ਕਰ ਆ ਭਲਾ। ਹੱਦ ਹੀ ਹੋ ਗਈ, ਸਾਨੂੰ ਸਮਝ ਹੀ ਨਹੀਂ ਆ ਰਹੀ ਇਹ ਗੱਲ। ਕਲਗੀਧਰ ਪਾਤਸ਼ਾਹ ਦੇ ਪੁੱਤ ਵਾਂ, ਇਹਨਾਂ ਗੱਲਾਂ ਤੋਂ ਬਚੋ। ਇਹ ਸਾਡੇ ਤਿਉਹਾਰ ਨਹੀਂ, ਸਾਡੇ ਉਹ ਦਿਨ ਸਨ ਇਤਿਹਾਸਕ ਜਿਹੜੇ ਸਿੱਖ ਨੇ ਮਨਾਉਣੇ ਆ। ਨਾਲੇ ਯਾਦ ਰੱਖਣਾ, ਇਹ ਕੋਈ ਲਾਇਸੈਂਸ ਨਹੀਂ ਆ ਜਿਹੜਾ ਹਰ ਸਾਲ new ਕਰਾਉਣਾ ਪੈਂਦਾ। ਇਹ ਤਾਂ ਲਾਲਚ ਆ ਪਿਆਰਿਓ। ਰੱਖੜੀ ਲੈ ਕੇ ਭੈਣ ਜਾਂਦੀ ਆ, ਫਿਰ ਉੱਧਰੋਂ ਆਸ ਹੁੰਦੀ ਹੈ ਕਿ ਐਤਕੀਂ ਨਾ ਏਸੀ ਦੀ ਕੂਲਿੰਗ ਘਟ ਗਈ ਆ, ਭਰਾ ਨੂੰ ਕਹਿਣਾ ਏਸੀ ਲੈ ਕੇ ਦੇ, ਹੈਂ। ਤੇ ਭਾਈਆ ਵੀ ਉਡੀਕਣ ਡਿਆ ਹੁੰਦਾ, ਭਾਈਆ ਵੀ ਨਾਲ ਜਾਂਦਾ ਵੀ ਵੇਂਹਦਾ ਵੀ ਐਤਕੀਂ ਕੀ ਲੈ ਕੇ ਆਈ। ਫਿਰ ਭੈਣ ਵੀ ਉਸ ਤਰੀਕੇ ਨਾਲ ਜਾਂਦੀ ਆ ਵੀ ਆਣ ਕੇ ਆਪਣੀਆਂ ਦਰਾਣੀਆਂ ਜਠਾਣੀਆਂ ਨੂੰ ਮੂੰਹ ਕੀ ਵਿਖਾਉਣਾ, ਚੰਗਾ ਹੀ ਸਮਾਨ ਲੈ ਕੇ ਆਉਣਾ। ਉਹ ਆਣ ਕੇ ਫਿਰ ਮਾਪਿਆਂ ਤੇ ਪ੍ਰਭਾਵ ਪਾਉਂਦੀਆਂ। ਭੈਣੋ, ਹੱਥ ਜੋੜ ਕੇ ਬੇਨਤੀ ਆ, ਫਿਰ ਉਹਨਾਂ ਭੈਣਾਂ ਨੂੰ ਅਹਿਸਾਸ ਨਾ ਕਰਾਓ ਜਿਨ੍ਹਾਂ ਦੇ ਘਰ ਭਰਾ ਹੈ ਨਹੀਂ, ਤੇ ਉਹਨਾਂ ਭੈਣਾਂ ਨੂੰ ਅਹਿਸਾਸ ਨਾ ਕਰਾਓ ਜਿਨ੍ਹਾਂ ਘਰ ਧੀਆਂ ਹੈ ਨਹੀਂ। ਸਾਡੇ ਵਾਸਤੇ ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣ। ਤੇ ਇੱਕ ਬੇਨਤੀ ਕਰ ਦੇਵਾਂ, ਜਿਨ੍ਹਾਂ ਲੰਬਾ ਸਮਾਂ ਰੱਖੜੀਆਂ ਬੰਨ੍ਹੀਆਂ ਤੇ ਬੰਨ੍ਹਾਈਆਂ, ਡੋਲੇ ਆਪ ਹੀ ਤੋੜ ਦਿੱਤੇ ਸਨ। ਦਰਾ ਖੈਬਰ ਦਾ ਰਾਹ ਬੰਦ ਰੱਖੜੀਆਂ ਬਣਾਉਣ ਵਾਲਿਆਂ ਨੇ ਨਹੀਂ ਕੀਤਾ, ਕੜੇ ਪਾਉਣ ਵਾਲਿਆਂ ਨੇ ਕੀਤਾ ਸੀ। ਬਸ ਇੰਨਾ ਨੁਕਤਾ ਚੇਤਾ ਰੱਖਿਓ, ਰੱਖੜੀਆਂ ਬਣਾਉਣ ਵਾਲੇ ਤਾਂ ਡੋਲੇ ਆਪ ਛੱਡ ਆਏ, ਕੜੇ ਪਾਉਣ ਵਾਲਿਆਂ ਨੇ ਦਰਾ ਖੈਬਰ ਦਾ ਰਾਹ ਬੰਦ ਕਰਕੇ ਧੀਆਂ ਨੂੰ ਉਹਨਾਂ ਦੇ ਕੋਲੋਂ ਛੁਡਾ ਕੇ ਘਰੋਂ ਘਰੀ ਪਹੁੰਚਾਏ ਸਨ। ਇਹ ਯਾਦ ਰੱਖਿਓ, ਇਹ ਕੱਚੇ ਪੱਲੇ ਤਿਉਹਾਰ ਸਾਡੇ ਨਹੀਂ, ਪਰ ਸਜਦਾ ਨਹੀਂ ਰੇਹੜੀਆਂ। ਹੁਣ ਵੇਖਿਓ ਕਿੱਦਾਂ ਮਠਿਆਈਆਂ ਦੁਕਾਨਾਂ ਬਾਹਰ ਤੱਕ ਆ ਜਾਂਦੀਆਂ ਉਦੋਂ, ਫਿਰ ਇੰਨੀਆਂ ਉਛਲ ਜਾਂਦੀਆਂ ਬਾਹਰ ਤੱਕ ਦੁਕਾਨਾਂ, ਐ ਰੌਣਕਾਂ ਲੱਗ ਜਾਂਦੀਆਂ, ਫਿਰ ਰਕਸ਼ਾ ਬੰਧਨ ਹੁੰਦਾ, ਫਿਰ ਉਹ ਦਿਨ ਮਨਾਉਂਦੇ ਅਸੀਂ। ਆਓ ਵਾਪਸ ਪਰਤੋ, ਐਸੇ ਸਾਡੇ ਇਤਿਹਾਸਕ ਦਿਨ ਮਨਾਓ ਤੇ ਗੌਰਵਮਈ ਵਿਰਸੇ ਦੇ ਨਾਲ ਆਪਣੇ ਆਪ ਨੂੰ ਜੋੜੋ।